ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਇਸ ਫਾਰਮ ਤੇ ਤਕਰੀਬਨ ਕੋਈ ਪੰਜ ਪੰਜ ਛੇ ਪੰਜ ਛੇ ਨਗ ਜਿਹੜੇ ਆ ਮੌਜੂਦ ਹੁੰਦੇ ਆ। ਸੋ ਸਟਾਰਟਿੰਗ ਦੇ ਵਿੱਚ ਹੀ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੱਸ ਦਿੰਦੇ ਆ, ਠੀਕ ਆ ਜੀ, ਵਪਾਰ ਲੈਣ ਦਾ ਕੰਮ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਨਗ ਤੁਹਾਨੂੰ ਦਿਖਾਉਣੇ ਆ, ਵੈਸੇ ਟੋਟਲ ਤਿੰਨ ਜਿਹੜੇ ਨਗ ਆਪਾਂ ਕਵਰ ਕਰਨੇ ਆ ਤੇ ਐਂਡ ਦੇ ਵਿੱਚ ਤੁਹਾਨੂੰ ਇੱਕ ਹੋਰ ਮੱਝ ਆਪਾਂ ਦਿਖਾ ਦਿਆਂਗੇ, ਠੀਕ ਆ ਜੀ। ਤਿੰਨ ਜਿਹੜੀਆਂ ਮੱਝਾਂ ਝੋਟੀਆਂ ਨੇ, ਇੱਕ ਮੇਰਾ ਭਰਾ ਕੋਈ ਨੀਲੀ ਰਾਵੀ ਦਾ ਸ਼ੌਂਕ ਰੱਖਦਾ ਹੈ ਤੇ ਨੀਲੀ ਰਾਵੀ ਦੀ ਮੱਝ ਵੀ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲੇ ਵਿਕਾਊ ਆ। ਬਾਕੀ ਟੇਢੇ ਪਾਸੇ ਕੱਟ ਗੱਭਣ ਮੱਝ ਆ। ਪੂਰੀ ਗੱਲਬਾਤ ਆਪਾਂ ਉਸ ਮੱਝ ਦੀ ਵੀ ਡਿਟੇਲ ਕੋਈ ਸ਼ਾਰਟ ਦੇ ਵਿੱਚ, ਕੋਈ ਇੱਕ ਮਿੰਟ ਦੋ ਮਿੰਟ ਦੇ ਵਿੱਚ ਡਿਟੇਲ ਲੈ ਲਾਂਗੇ। ਜਿਹੜੀਆਂ ਮੱਝਾਂ ਸੂਈਆਂ ਸਵਾਈਆਂ ਦਿਖਾਉਣੀਆਂ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲੋਂ, ਇਹ ਤਿੰਨ ਨਗ ਨੇ, ਠੀਕ ਆ ਜੀ। ਬਾਕੀ ਮਾਲ ਸੂਇਆ ਸਵਾਇਆ ਜਾਂ ਗੱਭਣ ਆ, ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਨਾਲ ਲੱਗਦੇ ਪਿੰਡ ਕੈਰੋਂ, ਨੱਥੂਪੁਰ, ਇੱਧਰ ਸਰਹਾਲੀ ਮੰਡ ਤੇ ਪੱਟੀ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਅੱਜ ਤਰੀਕ ਪੱਚੀ ਚੌਵੀ ਤਰੀਕ ਆ ਦੋ ਸੌ ਚੌਵੀ ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ ਕਹਿ ਲਓ ਚਾਹੇ ਸ਼ਾਮ ਦੇ ਕਹਿ ਲਓ ਵੀ ਕੋਈ ਤਿੰਨ ਚਾਰ ਤਿੰਨ ਚਾਰ ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਸੰਦੀਪ, ਸਤਿ ਸ੍ਰੀ ਅਕਾਲ ਵੀਰ, ਠੀਕ ਠਾਕ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਲੈ ਵੀ ਸੰਦੀਪ ਵੀਰ, ਮਾਲ ਅੱਜ ਵੈਸੇ ਆਪਣੇ ਕੋਲ ਪੰਜ ਚਾਰ ਪਸ਼ੂ ਸੀ ਫਿਲਹਾਲ, ਜਿਹੜੇ ਕੁਝ ਕੁ ਚਲੋ ਨਗ ਸੇਲ ਸੂਲ ਵੀ ਹੋ ਗਿਆ, ਦੋ ਤਿੰਨ ਤਿੰਨ ਕੁ ਨਗ ਜਿਹੜੇ ਅੱਜ ਆਪਾਂ ਪਾਉਣੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ। ਤੇ ਤਿੰਨੇ ਮੱਝਾਂ ਸੂਈਆਂ ਕਿ ਕੋਈ ਗੱਭਣ ਵੀ ਆ?
ਇਹ ਦੋ ਸੂਈਆਂ ਜੇ ਤੇ ਇਹ ਗੱਭਣ ਹੈ ਝੋਟੀ।
ਠੀਕ ਆ ਜੀ, ਠੀਕ ਆ ਠੀਕ ਆ।
ਹਾਂ, ਇਹ ਤਿਆਰੀ ਤੇ ਆ।
ਲਓ ਵੀ ਇੱਕ ਜਿਹੜੀ ਦੋਸਤੋ ਤਿਆਰੀ ਤੇ ਆ ਤੇ ਦੋ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਇਹ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿਆਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸੋ ਜਿਹੜਾ ਵੀ ਫਾਰਮਰ ਭਰਾ ਸੌਦਾ ਕਰਨਾ ਚਾਹੂਗਾ ਇੱਥੇ ਆਣ ਕੇ ਬੇਸ਼ੱਕ ਕਿਸੇ ਨੇ ਕਰਨਾ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ ਜਿਹੜੇ ਪਸ਼ੂ ਸੂਏ ਸਵਾਏ ਆ। ਸਟਾਰਟਿੰਗ ਕਰਦੇ ਆ ਵੀਰ ਸੰਦੀਪ ਇਸੇ ਮੈਂ ਤੋਂ ਹੀ।
ਹਾਂਜੀ ਹਾਂਜੀ।
ਤੇ ਸੂਆ ਕਿਵੇਂ ਆ ਝੋਟੀ ਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਆ।
ਹਾਂਜੀ।
ਝੋਟੀ ਚੰਗੀ ਆ ਹਨਾ,
ਝੋਟੀ ਵੀ ਬੜੀ ਚੰਗੀ ਵੇਖੋ, ਗਾਵਾਂ ਵਾਂਗੂ ਹੀ ਆ ਤੇ ਪਿਓਰ ਜਰਸੀਆਂ ਗਾਵਾਂ ਵਾਂਗੂ ਵੇਖੋ ਲੇਵੇ।
ਆਹ ਦੇਖੋ। ਹਾਂ ਹੂੰ
ਇਹਨੇ ਹਲੇ ਮੰਨ ਲਓ ਚਾਰ ਪੰਜ ਦਿਨ ਲੈ ਜਾਣੇ ਆ, ਪੂਰੀ ਪਛਾਣ ਤੱਕ ਆਉਣੀ ਆ।
ਆਹ ਆ ਠੀਕ ਆ,
ਹਾਂਜੀ, ਪਹਿਲੇ ਸੂਏ ਆਂਦੇ ਬਾਰਾਂ ਕਿਲੋ ਦਾ ਰਿਕਾਰਡ ਹੀ ਇਹਦਾ ਆਇਆ ਕਿ ਦਊ ਤੇਰਾਂ ਚੌਦਾਂ ਲੀਟਰ।
ਆਹ
ਠੰਡੀ ਐ ਭਾਵੇਂ ਨਿੱਕਾ ਬੱਚਾ ਵੀ ਪੈ ਜੇ।
ਠੀਕ ਆ। ਲਓ ਜੀ, ਠੀਕ ਆ ਜੀ। ਹੁਣ ਦੂਜਾ ਸੂਆ ਸੂਣ ਵਾਲੀ ਆ ਤੇ ਪਹਿਲੇ ਸੂਏ ਚਲੋ ਬਾਰਾਂ ਲੀਟਰ ਜਾਂ ਬਾਰਾਂ ਤੋਂ ਬਾਹਰ ਬਾਹਰ ਦੁੱਧ ਇਹਨੇ ਚਵਾਇਆ, ਠੀਕ ਆ ਜੀ।
ਹਾਂਜੀ,
ਬਾਕੀ ਥਣ ਥੁਣ ਬਹੁਤ ਵਧੀਆ, ਬਾਕੀ ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ। ਆ
ਹਲੇ ਸੰਧੂ ਸਾਹਿਬ ਬਾਨੀ ਆ ਝੋਟੀ, ਪੂਰੀ ਪਛਾਣ ਨੂੰ ਆਉਣੀ ਆ, ਬਹਿ ਗਿਆ ਸਾਰੀ।
ਆ ਹਾਂ ਨਹੀਂ ਚੰਗਾ ਲੇਵਾ ਲੂਆ ਬੜਾ ਕੇ
ਹਾਂਜੀ ਹਾਂਜੀ, ਜਰਸੀਆਂ ਗਾਵਾਂ ਵਾਂਗੂ ਲੇਵਾ ਲਈ ਫਿਰਦੀ ਹਲੇ।
ਤੇ ਹੋਰ ਲੈ ਵੀ ਸੰਦੀਪ ਇੱਕ ਵਾਰੀ ਖੋਲ ਮਾੜਾ ਜਿਹਾ ਵੀਰ ਨੂੰ ਤੋਰ ਦੇ, ਠੀਕ ਆ। ਸਿੰਗ ਸੁੰਗ ਵੀ ਬਿਲਕੁਲ ਲੱਗਾ ਛੋਟਾ, ਜਿਹਨੂੰ ਕੋਕਾ ਪੀਸ ਆਂਦੇ ਆ।
ਕੋਕਾ।
ਆ ਰਿੰਗ ਸਿੰਗ ਲੱਗਾ ਬਿਲਕੁਲ ਛੋਟਾ ਹੈ।
ਲੈ ਵੀ ਦਿਖਾ ਦਈਏ ਇਹਨੂੰ ਮਾੜਾ ਜਿਹਾ ਕਰਕੇ ਜੀ, ਕਰੋ ਚੈੱਕ।
ਲਓ ਜੀ, ਤੋਹਫੇ ਤੋਹਫੇ ਵੇਖੋ,
ਆਹ ਵੇਖੋ,
ਆਹ ਵੇਖੋ।
ਹਾਂ ਬਹੁਤ ਵਧੀਆ।
ਇਹ ਸੰਧੂ ਸਾਹਿਬ ਹਲੇ ਨਾ ਦੰਦਾਂ ਹੀ ਇਹ ਝੋਟੀ ਛੇਕ ਬਰਾਬਰ ਨਹੀਂ ਕੀਤੀ ਹਲੇ।
ਅੱਛਾ ਜੀ, ਲਓ ਵੀ ਠੀਕ ਆ ਜੀ।
ਹਾਂਜੀ ਹਾਂਜੀ
ਇਹ ਮੂੰਹਾਂ ਦੰਦੀ ਜਿਹੜੀ ਦੋਸਤੋ ਦੰਦਾਂ ਦੇ ਵਿੱਚ ਹੀ ਆ, ਛੇਕ ਦੇ ਵੀਰਾਂ ਦਾ ਵੀ ਬਰਾਬਰ ਕਰਦੀ ਪਈ ਆ। ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ ਆ। ਸੋ ਤਿਆਰੀ ਆ, ਲੈ ਜੂ ਅੱਜ ਦਿਨ ਕੋਈ ਪੰਜ ਚਾਰ ਹੈ।
ਹਾਂਜੀ ਹਾਂਜੀ ਪੰਜ ਚਾਰ ਦਿਨ ਲੈ ਜਾਣੇ ਇਹਨੇ।
ਹਾਂ
ਹਲੇ ਸ਼ਹਿਦ ਆਉਂਦਿਆ ਤੇ ਖਿੱਚ ਕੇ ਵੇਖਾ ਚੀਪਾ ਗੂੰਦ ਆਉਂਦੀ ਆ।
ਆਹ ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਟਿੱਪਣ ਵਿੱਚ ਬਿਲਕੁਲ ਸ਼ਹਿਦ ਆਉਂਦਾ, ਠੀਕ ਆ। ਬਾਕੀ ਸਿੰਗ ਵੇਖੋ ਬਿਲਕੁਲ ਛੋਟਾ, ਸ਼ਕੀਨ ਸ਼ਕੂਨ ਪੂਰੀ ਆ ਝੋਟੀ।
ਤੇ ਵੇਖੋ ਮੂੰਹ ਦੀ ਵੀ ਠੰਡੀ, ਭਾਵੇਂ ਨਿੱਕਾ ਬੱਚਾ ਵਾਲੇ
ਹਾਂ, ਮੂੰਹ ਦੀ ਵੀ ਪੋਲੀ ਕੱਚੀ ਆ ਵੇਖੋ। ਹਾਂ ਨਹੀਂ ਬਿਲਕੁਲ ਜੀ। ਸੋ
ਠੰਡੀ ਆ, ਭਾਵੇਂ ਕੋਈ ਇਹਨੂੰ ਇਹ ਨਹੀਂ ਆ ਪਤਾ ਵੀ ਮਾਰਨ ਦਾ ਵੀ ਨਹੀਂ ਪਤਾ, ਕਈ ਹੁੰਦੀਆਂ ਥੋੜੀਆਂ ਗਰਮ।
ਆ ਬਾਕੀ ਸੰਦੀਪ ਵੀਰੇ ਚਲੋ ਗੱਬਣ ਝੋਟੀ ਆ, ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ।
ਮੈਂ ਹਾਂ ਆਪਣੀ ਗਰੰਟੀ ਹੋਊਗੀ ਸੰਧੂ ਸਾਹਿਬ, ਪਿੱਛੇ ਵੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਚਲੋ ਜੀ। ਹਾਂ
ਜਿਹੜਾ ਭੈਣ ਭਰਾ ਮੰਨਾ ਆਨਲਾਈਨ ਹੀ ਮੰਗਾਊਗਾ ਨਾ, ਆਪਣੀ ਫੁੱਲ ਗਰੰਟੀ ਹੋਊਗੀ।
ਆਹ ਹਾਂ ਲਓ ਵੀ ਠੀਕ ਆ ਜੀ, ਕਰੋ ਚੈੱਕ। ਸੋ ਚੰਗੀ ਝੋਟੀ ਆ, ਪੂਰਾ ਵਜਨ ਲੋਡ, ਲੇਵੇ ਆਰਡਰ ਦੀ ਸੋਹਣੀ ਕੁਆਲਿਟੀ ਆ, ਠੀਕ ਆ। ਹਜੇ ਪੰਜ ਚਾਰ ਦਿਨ ਆਰਾਮ ਆਰਾਮ ਨਾਲ ਕੱਢ ਜੂਗੀ। ਬਹੁਤ ਸ਼ੌਕੀਨ ਝੋਟੀ ਆ, ਕਰੋ ਚੈੱਕ, ਠੀਕ ਆ।
ਸੰਧੂ ਸਾਹਿਬ ਹਲੇ ਸ਼ਹਿਦ ਹੀ ਆਉਂਦਾ ਇਹ, ਖਿੱਚ ਖਿੱਚ ਕੇ ਕੱਢਿਆ ਮੈਂ ਗੂੰਦਾ, ਐ ਪੂਰੀ ਬਣਨੀ ਵੇਖੋ।
ਠੀਕ ਆ, ਠੀਕ ਆ, ਠੀਕ। ਨਹੀਂ ਨਹੀਂ ਪੂਰਾ ਕਰੂ ਕਮਾਲਾਂਗੇ, ਪਾਊਗੀ ਪੰਡਾ ਕਰਮ ਵਾਲੀ ਅਜੇ।
ਐ ਕਿ ਮੈਂ ਤੋਹਫੇ ਹੀ ਪਾਉਣੇ ਐ ਕੀ ਵੀਡੀਓ ਦੇ ਵਿੱਚ।
ਹਾਂ ਨਹੀਂ ਚੰਗੀ ਝੋਟੀ ਸ਼ੌਕੀਨ ਆ ਪੂਰੀ।
ਹਾਂਜੀ ਹਾਂਜੀ ਇਹਦਾ ਸੰਧੂ ਸਾਹਿਬ ਝੋਟੀ ਦੀ ਮੁੱਲ ਕਰਾ ਇੱਕ ਵੀਹ, ਪਰ ਇੱਕ ਵੀਹ ਨਹੀਂ ਕਰਨਾ, ਆਪਾਂ ਇੱਕ ਦਸ ਦੀ ਦੇ ਦਈਏ।
ਇਹਦਾ ਸੰਦੀਪ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੀ? ਆਹ ਇੱਕ ਦਸ ਦੀ, ਹੋਰ ਵੀ ਹੁੰਦੀ ਰਿਆਇਤ ਕਰਦੀ ਹੋਊ ਜਾਇਜ਼।
ਹਾਂਜੀ, ਇੱਕ ਪੰਜ ਦੀ ਦੇ ਦਾਂਗੇ ਜੀ।
ਇੱਕ ਪੰਜ ਦੀ।
ਹਾਂਜੀ,
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਇਹ ਫਾਈਨਲ ਝੋਟੀ ਮਿਲ ਜੂਗੀ, ਠੀਕ ਆ। ਮਾੜਾ ਹਿਲਾ ਦਿਓ ਇੱਕ ਵਾਰੀ ਫਿਰ ਸੰਦੀਪ ਮਾੜਾ ਜਿਹਾ ਇੱਧਰੋਂ। ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਆ। ਬਾਕੀ ਮੇਰਾ ਭਰਾ ਤਸੱਲੀ ਨਾਲ ਵੇਖ ਕੇ ਫਿਰ ਫੋਨ ਕਰਿਆ ਜਾਵੇ।
ਆਹ ਵੇਖੋ ਲੜਕਣੇ ਆ, ਸਾਰੀ ਬੈਕ ਆਉਣੀ ਆ।
ਹਾਂ
ਜਿਹਨੇ ਲਾੜਿਆ ਨਾ ਸੰਧੂ ਸਾਹਿਬ, ਐ ਇੱਥੇ ਰੂਪ ਨਾਲ ਚੱਡਾ ਲਾਉਣਾ ਇਹਨੇ।
ਆ ਬਿਲਕੁਲ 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 ਬਿਲਕੁਲ। ਢਿੱਲ ਢੁੱਲ ਕੱਢਣੀ ਹੈ ਜੇ ਪੰਜਾਂ ਚੌਂ ਦਿਨਾਂ ਚ ਕਰਮ ਵਾਲੀ ਪਾਊਗੀ ਪਟਾਕੇ ਵੀ ਹੈ।
ਮੈਂ ਨਾ ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ।
ਹਾਂ ਬਹੁਤ ਵਧੀਆ।
ਹਾਂਜੀ
ਅੱਗੇ ਸੈਕਿੰਡ ਨੰਬਰ ਤੇ ਇੱਕ ਸੰਦੀਪ ਆਪਣੇ ਕੋਲ ਆਹ ਮੱਝ ਖੜੀ ਹੈ, ਇਹ ਵੀ ਸੂਈ ਸਵਾਈ ਆ।
ਹਾਂਜੀ ਇਹ ਵੀ ਸੂਈ ਆ ਜੀ।
ਲਓ ਜੀ, ਇਹ ਸੂਈ ਸਵਾਈ ਆ। ਵੈਸੇ ਜੋੜੀ ਸੂਈ ਸੂਈਆਂ ਮੱਝਾਂ ਦੀ ਹੈ ਤੇ ਇੱਕੋ ਇੱਕ ਜਿਹੜਾ ਨਗ ਗੱਭਣ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਦਿਖਾਇਆ। ਇਹਦਾ ਸੂਆ ਕਿਵੇਂ ਵੀਰ?
ਇਹ ਵੀ ਜੀ ਦੂਜਾ ਸੂਆ ਵਾ।
ਆ
ਦੁੱਧ ਇਹਦੇ ਥੱਲੇ ਦਸ ਗਿਆਰਾਂ ਲੀਟਰ ਜਿਹੜਾ ਤਿਆਰ ਆ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਭਾਵੇਂ ਭੈਣ ਭਰਾ ਲੀਟਰ ਭਾਵੇਂ ਘਰੋਂ ਲੈ ਆਵੇ, ਲੀਟਰ ਮਾਰ ਕੇ ਦਵਾਂਗੇ ਆਪਾਂ।
ਠੀਕ ਆ, ਠੀਕ ਆ ਜੀ।
ਤੇ ਪਿੱਛੇ ਕੱਟੀ ਆ ਜੀ, ਪੰਜਾਂ ਚੌਂ ਦਿਨਾਂ ਦੀ ਸੂਈ ਆ।
ਇਹ ਪੰਜਾਂ ਚੌਂ ਦਿਨਾਂ ਦਾ ਸੂਆ ਹੈ। ਤੀਜਾ ਸੂਆ ਦੱਸਿਆ ਨਾ?
ਹਾਂਜੀ ਹਾਂਜੀ, ਦੂਜਾ ਸੂਆ,
ਦੂਜਾ ਸੂਆ। ਲਓ ਜੀ, ਦੂਜਾ ਸੂਆ ਤੇ ਪੰਜਾਂ ਚੌਂ ਦਿਨਾਂ ਦੀ ਸੂਈ ਸੂਈ ਆ, ਠੀਕ ਆ ਜੀ। ਤੇ ਦਸ ਗਿਆਰਾਂ ਗਿਆਰਾਂ ਲੀਟਰ ਇਸ ਵਕਤ ਕੋਈ ਕੱਚਾ ਦੁੱਧ ਮੰਨੇ। ਤੇ ਜੈਡ ਬਲੈਕ ਹੀ ਕੱਟੀ ਵੀ ਮਗਰ ਇੱਕ ਰੰਗ ਹੈ ਨਾ।
ਜੈਡ ਬਲੈਕ ਹੀ ਆ ਵੇਖੋ।
ਲਓ ਜੀ, ਇੱਕ ਰੰਗ ਮਗਰ ਕੱਟੀ ਆ, ਪੂਛ ਤੋਂ ਲੈ ਕੇ ਮੱਥੇ ਤੱਕ ਇੱਕ ਵੀ ਵਾਲ ਨਹੀਂ ਜੇ ਚਿੱਟਾ ਚਿੱਟਾ, ਠੀਕ ਹੈ ਜੀ।
ਇਹ ਇਹਦਾ ਵੀ ਵੇਖੋ ਸੰਧੂ ਸਾਹਿਬ, ਇੱਕ ਵੀ ਵਾਲ ਨਹੀਂ ਚਿੱਟਾ, ਜੈਡ ਬਲੈਕ ਹੀ ਇਹ ਵੀ ਵੇਖੋ।
ਇਹ ਵੀ ਜੈਡ ਬਲੈਕ ਹੀ ਹੈ ਨਾ। ਸੋ ਝੋਟੀ ਇਹ ਵੀ ਬਿਲਕੁਲ ਇੱਕ ਰੰਗ ਕਾਲੀ ਸ਼ਾਹ, ਠੀਕ ਆ। ਸੋ ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ। ਇਸ ਵਕਤ ਸੰਦੀਪ ਇੱਕ ਵਾਰੀ ਚਲੋ ਫਿਰ ਕਨਫਰਮ ਕਰਾ ਦਈਏ ਆਪਾਂ ਵੀ ਦਸ ਜਾਂ ਦਸ ਤੋਂ ਬਾਰ-ਬਾਰ ਗਿਆਰਾਂ ਹੀ ਹੋਊ।
ਦਸ ਤੋਂ ਬਾਹਰ ਬਾਹਰ ਹੋਊ, ਦਸ ਕਿਲੋ ਦੀ ਆਪਣੀ ਗਰੰਟੀ ਹੋਊਗੀ ਫੁੱਲ।
ਠੀਕ ਹੈ ਭਰਾ, ਠੀਕ ਆ।
ਹਾਂਜੀ, ਹਲੇ ਇਹਨੇ ਬਾਰਾਂ ਤੇਰਾਂ ਤੇ ਚੱਲੂਗੀ, ਬਾਰਾਂ ਲੀਟਰ ਦੁੱਧ ਹਾਸੇ ਭਾਣੇ ਦੇਣਾ ਇਹਨੇ ਝੋਟੀ ਨੇ।
ਜਵਾਬ ਪਸਮਾ ਦੀ ਇੱਕ ਨੰਬਰ ਨਿਕਲੀ ਹੈ।
ਹਾਂਜੀ, ਇੱਕ ਨੰਬਰ ਚਵਾਈ ਇਹੋ ਜਿਹੀ ਪੋਲੀ ਆ ਵੀ ਨਿੱਕਾ ਬੱਚਾ ਵੀ ਚੋਲੇ ਭਾਵੇਂ।
ਠੀਕ ਆ ਜੀ। ਲਓ ਜੀ, ਆਹ ਫੇਸ ਕੁਆਲਿਟੀ ਮੂੰਹ ਮੱਥੇ ਤੇ ਇੱਕ ਵਾਰੀ ਫੇਰ ਮੇਰਾ ਭਰਾ ਦੇਖੋ, ਠੀਕ ਆ ਜੀ। ਆਹ ਦੇਖੋ, ਕੋਈ ਵੀ ਕਿਸੇ ਰਕਮ ਦਾ ਪਸ਼ੂ ਥਣਾ 'ਚ ਨਹੀਂ ਆਇਆ। ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਆ?
ਇਹ ਸੰਧੂ ਸਾਹਿਬ ਪੰਜ ਸਾਢੇ ਪੰਜ ਦਾ ਟਾਈਮ ਹੀ ਜੇ ਚਵਾਈ ਕੀਤੀ, ਛੇ ਕੁ ਦੇ ਅਣ ਬਣ ਹੋਈ ਆ।
ਅਗਲੇ ਪਿਛਲੇ ਦੀ ਅਗਲੇ ਪਿਛਲੇ ਦੀ ਬਰਾਬਰ ਥਣਾ ਦੀ ਚਵਾਈ।
ਹਾਂਜੀ ਹਾਂਜੀ, ਬਰਾਬਰ ਆ।
ਲੈ ਵੀ ਸੰਦੀਪ, ਖੋਲ ਕੇ ਦਿਖਾ ਦਈਏ ਫਿਰ ਇਹਨੂੰ ਮਾੜਾ ਜਿਹਾ। ਲਓ ਜੀ, ਦੂਜਾ ਸੂਆ ਝੋਟੀ ਦਿਖਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ। ਆਪ ਵੀ ਇੱਕ ਰੰਗ ਬਿਲਕੁਲ ਜੈਡ ਬਲੈਕ ਆ ਤੇ ਮਗਰ ਕੱਟੀ ਵੀ ਬਿਲਕੁਲ ਇੱਕ ਰੰਗ ਆ, ਠੀਕ ਆ।
ਇੱਧਰ ਦੇਖੋ ਸੰਧੂ ਸਾਹਿਬ, ਇਹ ਵੀ ਪੋਲੀ ਦੇਖੋ ਕਿੱਡੀ, ਭਾਵੇਂ ਨਿੱਕਾ ਬੱਚਾ ਫੜ ਲੈ ਮੂੰਹ ਮੂੰਹ ਦੇ ਡੰਗਰ ਵੇਖੋ,
ਹਾਂ, ਆਹ ਲੈ ਵੀ, ਹਾਂ ਵੀ ਕੱਲਾ ਬੰਦਾ ਜਿਵੇਂ ਮਰਜ਼ੀ ਕੋਈ ਫੜ ਕੇ ਲਈ ਘੁੱਟ ਦੇ ਦੇ, ਕੋਈ ਚੀਜ਼ ਦੇ ਦੇ।
ਜੋ ਮਰਜ਼ੀ ਦੇਈ ਜਾਵੇ ਕੱਲਾ ਬੰਦਾ ਲਾ।
ਆਹ ਲੈ ਵੀ, ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ। ਸੋ ਸਿੰਘ ਸੁੰਗ ਦੀ ਬਣਤਰ ਇਹਦੀ ਵੀ ਬਿਲਕੁਲ ਛੋਟੀ ਆ, ਛੋਟਾ ਸਿੰਘ ਤੇ ਵਜਨ ਲੋਡ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਹੁਣ ਤਕਰੀਬਨ ਕੋਈ ਤਿੰਨ ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਮੇਰੇ ਭਰਾ ਤੁਸੀਂ ਆਈਡੀਆ ਲਾ ਲਿਆ ਜੇ। ਮਾਰਨਿੰਗ ਸਵੇਰ ਚਵਾਈ ਜਿਹੜੀ ਆ ਉਹ ਵੀ ਤੁਹਾਨੂੰ ਟਾਈਮ ਦੱਸ ਹੀ ਦਿੱਤਾ ਜਿੰਨੇ ਵਜੇ ਕੀਤੀ ਆ।
ਸੰਧੂ ਸਾਹਿਬ, ਇੰਨੀ ਬਣੀ ਹੋਊਗੀ, ਹੁਣ ਵੀ ਬਣੀ ਹੈ ਨਾ, ਸਵੇਰੇ ਵੀ ਭੈਣ ਭਰਾ ਜੇ ਇੰਨੀ ਬਣੀ ਹੋਊਗੀ, ਦੋ ਦੋ ਤਿੰਨ ਟਾਈਮ ਤਸੱਲੀ ਕਰਕੇ ਖੜੇ,
ਆਹ ਆ ਚਲੋ ਹਜੇ ਵੀ ਚਵਾਈ ਤੋਂ ਚਵਾਈ ਦਾ ਸਮਾਂ ਬਾਕੀ ਦੋ ਤਿੰਨ ਘੰਟੇ ਦਾ
ਦੋ ਦੋ ਤਿੰਨ ਘੰਟੇ ਸ਼ਾਮ ਨੂੰ ਐ ਲਾਲ ਹੋ ਜਾਂਦੀ ਆ।
ਆ। ਲਓ ਜੀ, ਕਰੋ ਚੈੱਕ, ਠੀਕ ਆ। ਆਹ ਦੇਖੋ,
ਕਿਤੇ ਚਵਾਈ ਲੱਗੀ ਬਹੁਤੀ ਜ਼ਿਆਦੀ ਸੰਧੂ ਸਾਹਿਬ, ਪੋਲੀ ਰੂ ਵਰਗੀ।
ਆਹ ਹਾਂ ਨਹੀਂ ਚੰਗੀ ਆ ਝੋਟੀ ਵੀ, ਖਰੀ ਆ ਪੂਰੀ ਕਰਮ ਵਾਲੀ ਤੇ।
ਹਾਂਜੀ ਹਾਂਜੀ,
ਸੋ ਜਿਹੜੇ ਮੇਰੇ ਭਰਾ ਠੀਕ ਆ ਜੀ ਸ਼ੌਂਕ ਰੱਖਦੇ, ਚਲੋ ਅੱਗੇ ਮੋਹਰਾ ਬਰੀਡ ਤੇ ਚੰਗਾ ਸੀਮਨ ਤੁਸੀਂ ਲੈ ਸਕਦੇ ਜੀ। ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਮਗਰ ਕੱਟੀ ਵੀ ਇੱਕ ਇੱਕ ਰੰਗ ਆ ਬਿਲਕੁਲ ਜੈਡ ਬਲੈਕ।
ਪਿਓ ਪਿਓਰ ਮੋਹਰਾ ਜਿਹਾ,
ਹਾਂ
ਜਿੱਡਾ ਜਿੱਡਾ ਥਾਣਾ ਨਾ ਉੱਡੀ ਚਵਾਈ, ਥਾਣੇ ਬੜਾ ਬਣਾਉਂਦੀ ਪਸਮਾ ਕੇ।
ਨਹੀਂ ਚੰਗੀ ਹੈ ਝੋਟੀ। ਤੇ ਸੰਦੀਪ ਇਹਦਾ ਮੁੱਲ ਵੀਰੇ ਕੀ ਡਿਮਾਂਡ ਰਹੂਗੀ ਅੱਜ?
ਸੰਧੂ ਸਾਹਿਬ ਮੁੱਲ ਐਤਕੀ ਜਾਇਜ਼ ਹੀ ਕਰਨੇ ਆ, ਪਿਛਲੀ ਦਾ ਵੀ ਆਪਾਂ ਜਾਇਜ਼ ਹੀ ਕੀਤੇ ਸੀ, ਮਾਲ ਉਸਲੇ ਵੇਚ ਗਿਆ ਸੀ।
ਹਾਂ ਬਸ ਬਸ
ਇਹਦਾ ਮੁੱਲ ਕਰਨਾ ਇੱਕ ਪੰਜ।
ਇੱਕ ਪੰਜ।
ਹਾਂਜੀ ਹਾਂ ਨਾ, ਦਸ ਹਜ਼ਾਰ ਰੁਪਏ ਛੋਟ ਕਰ ਦਾਂਗੇ ਵਿੱਚੋਂ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਕਿੱਥੋਂ ਕੁ ਤੱਕ? ਪਚਾਨਵੇਂ ਦੀ ਦੇ ਦਈਏ, ਪਚਾਨਵੇਂ ਦੀ ਦੇ ਦਿਓ।
ਹਾਂਜੀ,
ਲਓ ਜੀ, ਪਚਾਨਵੇਂ ਹਜ਼ਾਰ ਦੀ ਹੋਰ ਵੀ ਹੋ ਜੂਗੀ ਥੋੜੀ ਬਹੁਤੀ।
ਮਾਨ ਤਾਨ ਕਰ ਦਾਂਗੇ ਭੈਣ ਭਰਾਵਾਂ ਦਾ।
ਚਲੋ ਆਏ ਗਏ ਦਾ ਮਾਨਤਾਨ ਜਿਹੜਾ ਹੁੰਦਾ ਰਹਿੰਦਾ, ਠੀਕ ਆ ਜੀ। ਥੋੜਾ ਪਤਾ ਵਿੱਚੋਂ ਜੋ ਗੁੰਜਾਇਸ਼ ਹੋਈ। ਤੇ ਦਸ ਦਸ ਲੀਟਰ ਤੋਂ ਬਾਹਰ ਬਾਹਰ ਇਸ ਵਕਤ ਦੇ ਥੱਲੇ ਦੁੱਧ, ਕੱਚਾ ਦੁੱਧ ਮੰਨੋ, ਠੀਕ ਆ ਜੀ। ਚੌਂ ਦਿਨਾਂ ਦਾ ਬੱਚਾ ਤੁਹਾਨੂੰ ਦਿਖਾਤਾ, ਮਗਰ ਜੈਡ ਬਲੈਕ ਕੱਟੀ ਇਹਦੇ, ਠੀਕ ਆ ਜੀ। ਸੋ ਲੇਵੇ ਭਾਂਡੇ ਦੀ ਹੈ ਕਰਮਾਂ ਵਾਲੀ ਇੱਕ ਸਾਰ ਬਿਲਕੁਲ ਪੱਧਰੀ ਬੈਕ ਸਾਈਡ ਤੋਂ।
ਸੋ ਜਿੱਦਾਂ ਮਰਜ਼ੀ ਕੋਈ ਸੱਜਣ ਇੱਥੇ ਚੋ ਕੇ ਆਪਣੀ ਦੋ ਟਾਈਮ ਤਸੱਲੀ ਕਰੇ, ਠੀਕ ਆ। ਸੋ ਝੋਟੀ ਅੱਜ ਪਚਾਨਵੇਂ ਹਜ਼ਾਰ ਦੀ ਮਿਲ ਜੂਗੀ, ਉਹਦੇ ਚੋਂ ਵੀ ਛੋਟ ਛੱਪੇ ਹੋਣਗੇ ਮੌਕੇ ਤੇ।
ਕੋਈ ਗੱਲ ਨਹੀਂ ਸੰਧੂ ਸਾਹਿਬ, ਭੈਣ ਭਰਾ ਜਿਹੜਾ ਉਹ ਖਾਲੀ ਨਾ ਜਾਊਗਾ ਇੱਥੋਂ।
ਹਾਂ ਬਸ ਠੀਕ ਆ, ਠੀਕ ਆ। ਇੱਧਰ ਆਪਣੇ ਕੋਲ ਸੰਦੀਪ ਇੱਕ ਆ ਵੀ ਫੁੱਲ ਹੈਵੀ ਬਾਡੀ weight, ਪੂਰੇ ਭਾਰੇ ਢਾਂਚੇ ਦੀ ਮੱਝ ਖੜੀ ਆ।
ਹਾਂਜੀ ਹਾਂਜੀ।
ਇਹ ਵੀ ਸੂਈ ਸਵਾਈ ਹੈ ਜੀ।
ਇਹ ਇਹ ਪਰਸੋਂ ਤੜਕੇ ਦੀ ਸੂਈ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਪਰਸੋਂ ਦੀ ਸੂਈ ਹੈ ਤੜਕੇ ਦੀ, ਮਾਰਨਿੰਗ ਟਾਈਮ ਦੀ, ਠੀਕ ਆ।
ਸਾਰੀ ਸਾਫ਼ ਕੀਤੀ ਅੱਜ ਸੰਧੂ ਸਾਹਿਬ।
ਓਕੇ। ਲਓ ਵੀ ਸੂਆ ਇਹਦਾ ਵੀ ਸੰਦੀਪ ਹੋਊਗਾ ਤੀਜਾ ਕਿ ਦੂਜਾ?
ਤੇ ਤੀਜਾ ਸੂਆ ਜੀ।
ਤੀਜਾ ਸੂਆ ਗਾ, ਠੀਕ ਆ।
ਹਾਂਜੀ।
ਬੱਚਾ ਇਹਦੇ ਮਗਰ ਕੀ ਦਿੱਤਾ?
ਇਹ ਕੱਟਾ ਵਾ ਜੀ।
ਕੱਟਾ ਮਗਰ ਮੇਲ।
ਹਾਂਜੀ।
ਕਿੰਨਾ ਕੁ ਬੋਲਾ ਬੂਲਾ ਇਹਦੇ ਥੱਲੇ ਇਸ ਵਕਤ?
ਇਹ ਇਹ ਵਕਤ ਸੰਧੂ ਸਾਹਿਬ ਨੌਂ ਲੀਟਰ ਤੇ ਚੱਲਦੀ ਆ ਬੋਲੇ ਤੇ।
ਨੌਂ ਲੀਟਰ ਤੇ ਆ।
ਹਾਂਜੀ, ਇਹ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਆ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਤੇਰਾਂ ਚੌਦਾਂ ਕਿਲੋ ਦੁੱਧ ਕੱਢੂਗੀ, ਰਿਕਾਰਡ ਵਾਲਾ ਮੈਂ ਦਾ ਪਿਛਲੇ ਘਰੋਂ।
ਠੀਕ ਆ, ਠੀਕ ਆ, ਠੀਕ। ਚੋਣ ਚਾਣ ਦੀਆਂ ਨਾ ਵਧੀਆ ਨਿਕਲੀ ਪੂਰੀ।
ਮੈਂ ਨਾ ਵੇਖੋ ਤੁਹਾਨੂੰ ਚਵਾਈ ਕਰਾ ਕੇ ਵਿਖਾਉਣੀ ਆ, ਕਿਤੇ ਨਜ਼ਾਰਾ ਆ ਜਾਂਦਾ ਤੇ।
ਲਓ ਵੀ ਚਵਾਈ ਦੋਨੋਂ ਪਸ਼ੂਆਂ ਦੀ ਤੁਹਾਨੂੰ ਵਿੱਚ ਦਿਖਾ ਦਾਂਗੇ, ਠੀਕ ਆ ਜੀ, ਕਿਉਂਕਿ ਉਹ ਆਪਣੇ ਸੱਜਣ ਭਰਾ ਜਿਹੜੇ ਦੂਰੋਂ ਲੱਗੇ ਕੋਈ ਫੋਨ ਕਾਲ ਕਰਦੇ ਆ, ਨਹੀਂ ਆ ਜਾ ਸਕਦੇ ਗੇ। ਚਵਾਈ ਵੇਖ ਕੇ ਤੁਸੀਂ ਸੌਦਾ ਕਰ ਲਿਆ ਜੇ। ਨੌਂ ਕਿਲੋ ਇਸ ਵਕਤ ਬੋਲੇ ਬੋਲਾ ਤੀਜੇ ਦਿਨ ਦੀ ਸੂਈ ਆ। ਫੁੱਲ ਹੀ ਭਾਰਾ ਢਾਂਚਾ, ਕੋਈ ਛੋਟੀ ਮੋਟੀ ਮੱਝ ਨਹੀਂ ਗੀ, ਪੂਰੇ ਭਾਰੇ ਵਜਨ ਲੋਡ ਦੇ ਵਿੱਚ ਆ। ਇੱਧਰ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਇੱਕ ਵਿਖਾ ਦਈਏ, ਆਹ ਦੇਖੋ।
ਕਿਤੇ ਸੰਧੂ ਸਾਹਿਬ ਚਵਾਈ ਲੱਗੀ ਤੁਹਾਨੂੰ ਹੁਣ ਕਰਕੇ ਵਿਖਾਉਣੀ ਆ, ਨਿੱਕਾ ਬੱਚਾ ਵੀ ਚੋ ਸਕਦਾ ਜਿੱਡੀ ਪੋਲੀ ਆ।
ਠੀਕ ਆ ਜੀ, ਠੀਕ ਆ। ਲੈ ਵੀਰ ਸੰਦੀਪ ਖੋਲ ਦੇ ਜੇ, ਤੋੜ ਕੇ ਦਿਖਾ ਦਈਏ ਨਾਲ ਇਹਨੂੰ, ਠੀਕ ਆ ਜੀ। ਸੋ ਚੈੱਕ ਕਰਾ ਦਿੰਦੇ ਆ, ਪੂਰਾ ਹੀ ਵਜਨ ਲੋਡ ਆ।
ਚੱਲਣ ਨੂੰ।
ਬਾਕੀ ਲੇਵੇ ਲੂਵੇ ਦੀ ਬਹੁਤ ਸੋਹਣੀ ਆ, ਕਰਮ ਵਾਲੀ ਸਾਫ ਸੁਥਰੀ ਆ ਤੇ ਪੋਲੀ ਚਵਾਈ ਆ ਬਿਲਕੁਲ। ਸੋ ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਓਗੇ।
ਲਓ ਜੀ।
ਹਾਂ ਲੈ ਜਾਓ ਬੱਚੇ ਦੇ ਸੰਦੀਪ, ਜਾਣ ਦੇ ਬੱਚੇ ਤੇ ਕਿਰਾਂ।
ਓਏ ਆਨੂੰ ਇੱਧਰ ਆ ਬੱਚੇ,
ਹਾਂ ਆਹ ਵਿਖਾ ਦੇ ਮਾੜਾ। ਲਓ ਜੀ, ਇਹ ਬੱਚਾ ਮਗਰ, ਠੀਕ ਆ। ਹਾਂ ਠੀਕ ਆ,
ਓਏ ਆਨੂੰ ਆ ਜਾ।
ਪੂਰੇ ਜ਼ੋਰ ਵਾਲੀ ਆ ਮੈਂ ਕਿ ਹਾਂ ਬਸ ਬਸ ਵਜਨ ਲੋਡ ਬੜਾ ਲਓ ਪੈਂਤਾਲੀ ਕਰਮਾਂ ਵਾਲੀ ਕੇ।
ਪੂਰੇ ਜ਼ੋਰ ਵਾਲੀ ਲੈ ਜਾਂਦੀ ਖਿੱਚ ਕੇ ਤੇ।
ਸੋ ਦੁੱਧ ਚਵਾ ਜੂਗੀ ਚੰਗਾ, ਠੀਕ ਆ ਜੀ। ਨੌਂ ਕਿਲੋ ਤੋਂ ਸਟਾਰਟਿੰਗ ਹੈ ਅੱਜ ਤੀਜੇ ਦਿਨ ਦੇ ਦੌਰਾਨ।
ਵੀਰ ਜੀ ਤੇਰਾਂ ਚੌਦਾਂ ਕਿਲੋ, ਚੌਦਾਂ ਪੰਦਰਾਂ ਕਿਲੋ ਦੁੱਧ ਦਊ ਹਾਸੇ ਭਾਣੇ, ਜਿਹੜੀ ਨੌਂ ਲੀਟਰ ਸਟਾਰਟਿੰਗ ਕੀਤੀ ਇਹਨੇ।
ਆਹ
ਲੈ ਜਾਂਦੀ ਸੀ ਨੀ ਖਿੱਚ ਕੇ ਸੰਧੂ ਸਾਹਿਬ, ਜ਼ੋਰ ਵਾਲੀ ਮੈਂ
ਪੂਰਾ ਪੂਰਾ ਜ਼ੋਰ ਆ ਕੇ ਆ ਲਹੂ ਵਾਲੀ ਮੈਂ ਆ। ਲਓ ਜੀ, ਬਿਲਕੁਲ ਅਰਲੀ ਕਰਕੇ ਥਣਾਂ ਤੇ ਬਾਕੀ ਵੰਡ ਸਪੇਸ ਵੀ ਚਾਰੇ ਥਣਾਂ ਦੇ ਵਿੱਚ ਬਹੁਤ ਵਧੀਆ ਆ। ਮਾਰੋ ਨਿਗਾਹ, ਠੀਕ ਆ। ਸੋ ਆਹ ਵੇਖੋ ਬਾਡੀ ਢਾਂਚਾ, ਠੀਕ ਆ ਜੀ, ਫੁੱਲ ਹੀ ਭਾਰੀ ਆ, ਫੁੱਲ ਵਜਨ ਲੋਡ, ਪਲੀ ਪ੍ਰੀਤੀ ਬਹੁਤ ਆ।
ਫੁੱਲ ਭਾਰੀ ਆ ਜੀ। ਓਏ ਆਣੂ ਆ ਜਾ।
ਐਤਕੀ ਸੰਧੂ ਸਾਹਿਬ ਤੋਹਫੇ ਵੇਖੋ ਵਧੀਆ ਮਾਲ, ਤਿੰਨੇ ਬਹੁਤ ਚੰਗੀਆਂ ਝੋਟੀਆਂ।
ਆ ਨਹੀਂ ਚੰਗੇ ਆ ਤਿੰਨੇ ਤਿੰਨੇ ਪਸ਼ੂ ਵਧੀਆ।
ਹਾਂਜੀ ਹਾਂਜੀ।
ਤੇ ਇਹਦਾ ਸੰਦੀਪ ਕੀ ਮੁੱਲ, ਕੀ ਡਿਮਾਂਡ ਕਰਦੇ ਮੈਂ ਇਹਦਾ?
ਇਹਦਾ ਸੰਧੂ ਸਾਹਿਬ ਮੁੱਲ ਤੇ ਕਰਦੇ ਆ ਇੱਕ ਚਾਲੀ, ਬਾਕੀ ਇੱਕ ਚਾਲੀ ਵੀ ਨਹੀਂ ਕਰਨਾ ਆਪਾਂ ਹੁਣ, ਇੱਕ ਤੀਹ ਵੀ ਨਹੀਂ, ਇੱਕ ਵੀਹ ਦੀ ਦੇ ਦਾਂਗੇ।
ਹਾਂਜੀ, ਆਹ ਇੱਕ ਵੀਹ ਦੀ।
ਹਾਂਜੀ,
ਹਾਂ ਨਹੀਂ ਹੈ ਕਿ ਥੋੜਾ ਬਹੁਤਾ ਵਿੱਚੋਂ
ਕਰ ਦਾਂਗੇ ਥੋੜਾ ਬਾਲਾ ਕਰਦਾ, ਇੱਕ ਪੰਦਰਾਂ ਦੀ ਹਾਂ ਨਾ ਦੇ ਦਾਂਗੇ।
ਇੱਕ ਪੰਦਰਾਂ ਦੀ।
ਹਾਂਜੀ,
ਬਾਕੀ ਮੈਂ ਚਲੋ ਏਡੀ ਮਿਲਦੀ ਬੜੀ ਘੱਟ ਇੱਕ ਪੰਦਰਾਂ ਦੀ ਹਨਾ।
ਮੈਂ ਨਾ ਮੱਝ ਡੇਢ ਲੱਖ ਰੁਪਏ ਦੀ ਆ।
ਲਓ ਜੀ, ਬਾਕੀ ਪਸ਼ੂ ਧਨ ਜਿਹੜਾ ਮੇਰਾ ਭਰਾ, ਠੀਕ ਹੈ ਜੀ, ਸਾਂਭਦਾ, ਚੰਗੀ ਕੇਅਰ ਚੰਗੀ ਸੰਭਾਲ ਕਰਦਾ, ਜਦੋਂ ਘਰੋਂ ਸੇਲ ਕਰਨਾ ਪਵੇ ਇਹੋ ਜਿਹਾ ਜਾਨਵਰ ਹਰੇਕ ਭਰਾ ਚਲੋ ਡੇਢ ਡੇਢ ਲੱਖ ਰੁਪਈਆ ਕੀਮਤ ਕਰਦਾ। ਇੱਕ ਲੱਖ ਪੰਦਰਾਂ ਹਜ਼ਾਰ ਦੀ ਅੱਜ ਮੱਝ ਮਿਲ ਜੂਗੀ ਤੁਹਾਨੂੰ, ਫੁੱਲ ਰਾਜੀ, ਪੂਰੇ ਵਜਨ ਲੋਡ ਵਾਲੀ, ਠੀਕ ਹੈ ਜੀ। ਤੇ ਨੌ ਕਿਲੋ ਇਸ ਵਕਤ ਬੋਲਾ, ਇਹ ਚਵਾਜੇ ਬਾਰਾਂ ਚਵਾਜੇ ਪੰਦਰਾਂ, ਠੀਕ ਹੈ ਜੀ। ਜਿਹੋ ਜੀ ਸੇਵਾ ਕੋਈ ਸੱਜਣ ਭਰਾ ਆਪਣਾ ਕਰ ਲਊਗਾ, ਉਹੋ ਜਿਹਾ ਦੁੱਧ ਤੁਸੀਂ ਲੈ ਲਓਗੇ ਇਸ ਮਹਿ ਤੋਂ। ਤੇ ਇਹ ਅੱਜ ਤਿੰਨ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ, ਤਿੰਨ ਹੀ ਮੱਝਾਂ ਝੋਟੀਆਂ ਸੀ। ਤੇ ਇੱਕ ਨੀਲੀ ਰਾਵੀ ਦੀ ਇੱਕ ਸੰਦੀਪ ਮਾੜੀ ਜਿਹੀ ਉਹ ਵੀ ਦਰਸ਼ਨ ਕਰਾ ਦਈਏ ਭਰਾਵਾਂ ਨੂੰ, ਠੀਕ ਆ ਜੀ।
ਕਰਾ ਦੇਣੇ ਜੀ।
ਮੱਝ ਉਹ ਵੀ ਗੱਭਣਾ ਕਿਸੇ ਭਰਾ ਨੇ, ਠੀਕ ਆ ਜੀ, ਨੀਲੀ ਰਾਵੀ ਦਾ ਸ਼ੌਂਕ ਆ ਕਿਸੇ ਭਰਾ ਦਾ, ਤੇ ਨੀਲੀ ਰਾਵੀ ਦੀ ਮੱਝ ਇੱਕ ਸੰਦੀਪ ਹੋਣਾ ਦੇ ਫਾਰਮ ਤੇ ਮੌਜੂਦ ਆ, ਠੀਕ ਆ ਜੀ। ਆਹ ਦੇਖੋ, ਇਹ ਗੱਭਣਾ ਸੰਦੀਪ ਵੀਰ।
ਹਾਂਜੀ ਹਾਂਜੀ, ਗੱਭਣ ਹੈ ਜੀ,
ਲਓ ਵੀ ਇਹ ਗੱਭਣਾ ਵੈਸੇ ਲੈ ਜੂ ਤੇ ਨਾ ਜੇ ਪੰਜ ਛੇ ਦਿਨ ਹਫਤਾ।
ਪੰਜ ਛੇ ਦਿਨ ਰਹਿ ਜੂਗੀ ਮਹਾਰਾਜ। ਨੀਲੀ ਦਾ ਹੀ ਉਹਨਾਂ ਅਗਲੇ ਬੰਨੇ ਵੀਰਾਂ ਭੈਣਾਂ ਟੀਕਾ ਭਰਾਇਆ ਉਹਨਾਂ ਨੇ।
ਲਓ ਜੀ, ਨੀਲੀ ਰਾਵੀ ਤੋਂ ਹੀ ਅੱਗੇ ਗੱਭਣਾ ਤੇ ਨੀਲੀ ਰਾਵੀ ਦੀ ਮੱਝ ਮੇਰਾ ਵੀਰ ਚੈੱਕ ਕਰੋ। ਚਲੋ ਹਰੇਕ ਭਰਾ ਨੂੰ ਹੁੰਦਾ ਵੀ ਨੀਲੀ ਰਾਵੀ ਦੀ ਕੋਈ ਚੰਗੀ ਮੱਝ ਮਿਲ ਜੇ, ਤੇ ਫੁੱਲ ਵੱਡੇ ਢਾਂਚੇ ਦੀ ਇਹ ਜਿਹੜੀ ਦੋਸਤੋ ਤੁਹਾਨੂੰ ਆਪਾਂ ਨੀਲੀ ਰਾਵੀ ਮੱਝ ਦਿਖਾ ਰਹੇ ਹਾਂ। ਹੱਡੀ ਉੱਪਰੋਂ ਸਿੰਗਲ, ਬੜਾ ਚੌੜਾ ਪਿੱਠ ਪੁੜਾ, ਵਜਨ ਲੋਡ ਤੁਸੀਂ ਆਪ ਹੀ ਚੈੱਕ ਕਰ ਲਓ, ਤੇ ਸਫਾਈਆਂ ਮੇਰੇ ਭਰਾ ਨੇ ਵੇਖੋ, ਠੀਕ ਆ ਜੀ।
ਗੱਡੀ 'ਚ ਸੰਧੂ ਸਾਹਿਬ ਇੱਕ ਹੀ ਆਊਗੀ ਇਹ।
ਬਸ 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 ਬਸ।
ਹਾਂਜੀ ਹਾਂਜੀ
ਲਓ ਵੀ ਬਹੁਤ ਹੀ ਬਾਕਮਾਲ ਜਿਹੜੀ ਦੋਸਤੋ ਮੱਝ ਆ, ਠੀਕ ਹੈ। ਤੀਜਾ ਸੂਆ ਸੁੰਦੀ ਹੈ ਜੀ, ਤੀਜਾ ਸੂਆ।
ਹਾਂਜੀ ਹਾਂਜੀ, ਤੀਜਾ ਚੌਦਾਂ ਪੰਦਰਾਂ ਕਿਲੋ ਦਾ ਇਹਦਾ ਰਿਕਾਰਡ ਹੈ ਜੀ ਦੂਜੇ ਸੂਏ ਦਾ।
ਠੀਕ ਠੀਕ। ਲਓ ਵੀ ਜਿਹੜੇ ਮੇਰੇ ਭਰਾ ਕੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਚਾਹੇ ਕੋਈ ਵੀਰ ਨੂੰ ਹੁੰਦਾ ਵੀ ਨੀਲੀ ਰਾਵੀ ਦੀ ਮੱਝ ਲਈਏ ਚੰਗੀ, ਠੀਕ ਹੈ ਜੀ, ਕਿਉਂਕਿ ਸ਼ੌਂਕ ਬਹੁਤੇ ਭਰਾਵਾਂ ਦਾ, ਪਸ਼ੂ ਬਹੁਤ ਚੰਗੇ ਘੱਟ ਨਿਕਲਦੇ ਆ। ਸੋ ਨੀਲੀ ਰਾਵੀ ਦੀ ਮੱਝ ਦੋਸਤੋ ਤੀਜਾ ਸੂਆ ਸੂਣ ਵਾਲੀ ਇਹ ਅੱਜ ਵਿਕਾਊ ਆ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲ। ਤਿਆਰੀ ਤੁਸੀਂ ਵੇਖ ਸਕਦੇ ਜੀ ਵੀ ਕਾਫੀ ਤਿਆਰੀ ਕਰ ਗਈ ਆ, ਲੈ ਜੂਗੀ ਪੰਜ ਚਾਰ ਦਿਨ, ਹਫਤਾ ਹੀ ਮੰਨੋ, ਵੈਸੇ ਹਫਤੇ ਦੇ ਵਿੱਚ ਵਿੱਚ ਆਈ ਖਲੋਤੀ ਆ। ਸੋ ਸਫਾਈਆਂ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ।
ਸੰਧੂ ਸਾਹਿਬ ਆਪਾਂ ਅੱਜ ਮੁੱਲ ਹੀ ਉਹ ਪਾਉਣੇ ਆ ਵੇਚਣ ਵਾਲੇ, ਬਿਲਕੁਲ ਜਾਇਜ਼ ਆ।
ਆਹ ਦੇਖੋ, ਹਾਂ ਆਹ ਮਾਰੋ ਨਿਗਾਹ, ਠੀਕ ਆ ਜੀ। ਬਹੁਤ ਸੋਹਣਾ ਲੇਵਾ ਟਿਕਾਣੇ ਤੇ, ਠੀਕ ਆ ਜੀ, ਨਿੱਗਰ ਲੇਵਾ, ਤੇ ਦੁੱਧ ਕਰਮ ਵਾਲੀ ਚਵਾ ਜੂਗੀ ਚੰਗਾ।
ਜਿਹੜੇ ਸੰਧੂ ਸਾਹਿਬ ਆਪਾਂ ਮੁੱਲ ਪਾਉਣੇ ਆ ਨਾ, ਛੋਟੇ ਛੋਟੇ ਬਿਲਕੁਲ ਨਿੱਕੇ ਨਿੱਕੇ ਮੁੱਲ ਆ।
ਆਹ ਬਸ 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 ਉੱਠਦੀਆਂ ਜਾਣ ਕਰਮ ਵਾਲੀਆਂ ਕੇ ਹੈ।
ਹਾਂਜੀ ਹਾਂਜੀ, ਉੜਦੀਆਂ ਵਾਲਾ ਹੀ ਆ ਕੇ ਮੁੱਲ ਕੀਤੇ ਆ ਵੀ ਪਿਛਲੀ ਵਾਰ ਹੀ ਮਾਲਕ ਦੀ ਕਿਰਪਾ ਨਾਲ ਅਗਲੇ ਦਿਨ ਹੀ ਮੰਨ ਲਓ ਮਾਲ ਵੇਚ ਗਿਆ ਸੀ।
ਆਹ ਨਹੀਂ ਮੈਂ ਚੰਗੀ ਆ, ਠੀਕ ਆ। ਆਹ ਦੇਖੋ ਲੈ ਵੀ ਸੰਦੀਪ, ਇਹਨੂੰ ਮਾੜਾ ਜਿਹਾ ਇੱਕ ਵਾਰੀ ਇੱਧਰ ਹਿਲਾ ਦਿਆ ਜੇ ਮੈਂ ਇਹਨੂੰ।
ਠੰਡੀ ਧੀਰੀ ਆ, ਕੋਈ ਇਹਨੂੰ ਪਤਾ ਹੀ ਨਹੀਂ ਆ ਸੰਧੂ ਸਾਹਿਬ। ਆ ਵੇਖੋ, ਇੰਨੀ ਬਾਹਰ ਨਹੀਂ ਨਿਕਲਣੀ, ਭਾਵੇਂ ਨਿੱਕਾ ਬੱਚਾ ਵੀ ਇੱਧਰ ਦੇਖੋ ਲੱਤਾਂ ਚੁੱਕੀ ਜਾਂਦੀ ਜਿੱਡੀ ਠੰਡੀ ਆ।
ਹਾਂ ਹਾਂ ਬਸ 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 ਬਹੁਤ ਹੀ ਬੇਕਮਾਲਾ ਕਰਮਾਂ ਵਾਲੀ, ਠੀਕ ਆ ਜੀ, ਪਾਈ ਜਾਂਦੀਆਂ ਨੇ, ਠੀਕ ਆ। ਬਾਕੀ ਇਧਰ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਇੱਕ ਵਾਰੀ ਵਿਖਾ ਦਈਏ ਲਾਗਿਓਂ। ਆਹ ਦੇਖੋ ਲੈ ਵੀ ਸੰਦੀਪ, ਇਹਦੀ ਵੀਰੇ ਮੁੱਲ ਕੀ ਡਿਮਾਂਡ ਕਰਦੇ ਪਏ ਜੀ?
ਇਹਦਾ ਸੰਧੂ ਸਾਹਿਬ ਜੀਤ ਕਰਦਾ ਡੇਢ ਕਰ ਲਈਏ, ਡੇਢ ਵੀ ਨਹੀਂ ਕਰਨਾ ਆਪਾਂ, ਆਪਾਂ ਇੱਕ ਤੀਹ ਵੀ ਨਹੀਂ ਕਰਨਾ, ਇੱਕ ਪੰਜੀ ਦੇ ਦਈਏ।
ਆ ਬਿਲਕੁਲ ਆ ਹਾਂਜੀ, ਇੱਕ ਪੰਜੀ ਦੀ ਦੇ ਦਿਓ।
ਹਾਂਜੀ,
ਬਾਕੀ ਸਵਾ ਲੱਖ ਦੀ ਮੱਝ ਤਾਂ ਭੈਣ ਭਰਾ ਖੁਸ਼ ਹੋ ਗਏ ਅਕਸਰ ਖਰੀਦਣਗੇ।
ਖੁਸ਼ ਹੋ ਗਏ ਮਹਾਰਾਜ, ਜਿਹੜੇ ਮੁੱਲ ਪਾਏ ਆ ਨਾ ਨਿੱਕੇ ਨਿੱਕੇ ਉੜਦੀਆਂ ਜਾਣ ਵਾਲੇ ਹੀ ਆ।
ਬਸ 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 ਲਓ ਜੀ, ਸਵਾ ਲੱਖ ਦੀ ਵੀਰਾਂ ਦਾ ਵੀ ਮੱਝ ਦੇ ਦਿਆਂਗੇ। ਬਾਕੀ ਚਲੋ ਸਾਰੇ ਆਪਣੇ ਭੈਣ ਭਰਾ ਪਾਰਖੂ ਆ, ਸੱਜਣ ਵੀਰ, ਬਹੁਤ ਵਧੀਆ ਚੰਗੀ ਮੱਝ ਆ। ਕੱਲ ਨੂੰ ਕੋਈ ਕੱਟੀ ਨੂੰ ਜਨਮ ਦੇਗੀ ਤੇ ਕੋਈ ਦਸ ਪੰਦਰਾਂ ਹਜ਼ਾਰ ਦੀ ਜੰਮਦਿਆਂ ਸਾਰ ਕੱਟੀ ਆ, ਚੰਗੀ ਮਾਰਕਿੰਗ ਚੰਗੀ ਨਿਸ਼ਾਨੀ ਲੈ ਕੇ ਆ ਗਈ। ਸੋ ਇਹ ਗੱਬਣ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਆ, ਮੈਨੂੰ ਲੱਗਦਾ ਵੀ ਹਿਲਾਇਆ ਨਹੀਂ ਹਿਲਦੀ।
ਮੈਂ ਕਿਹਾ ਏਡੀ ਠੰਡੀ ਆ, ਭਾਵੇਂ ਪਿੱਛੋਂ ਦੀ ਗੱਭਣ ਦੇ ਨਿੱਕਾ ਨਿਆਣਾ।
ਹਾਂ
ਆ ਵੇਖੋ, ਆ ਵੇਖੋ, ਕਈ ਕਈ ਮੰਨ ਲਓ ਕਰੀ ਜਾਂਦੀਆਂ ਲੱਤਾਂ ਮਾਰਦੀਆਂ, ਗੱਭਣ ਨੀ ਲੱਤ ਮਾਰਦੀ ਤੇ।
ਹਾਂ ਸਹੀ ਆ ਸਹੀ ਆ ਸਹੀ ਆ। ਬਹੁਤ ਹੀ ਠੰਡੀ ਧੀਰੀ ਆ ਕਰਮਾਂ ਵਾਲੀ, ਪੂਛਾਂ ਚੱਕ ਖਲੋਤੀ ਹੈ ਕਿ ਨਹੀਂ? ਆਹ ਦੇਖੋ। ਸੋ ਕੱਦ ਹਾਈਟ ਪੂਰਾ ਦੋਸਤੋ, ਵੇਲ ਬੂਲ ਬੜੀ ਸਪੈਸ਼ਲ ਆ ਤੇ ਪਾ ਲਿਓ ਹੱਥ ਮੇਰੇ ਭਰਾ, ਠੀਕ ਆ ਜੀ। ਤੇ ਇਹ ਅੱਜ ਚਾਰ ਨਗ ਤੁਹਾਨੂੰ ਦਿਖਾਉਣੇ ਸੀਗੇ ਤੇ ਸਵਾ ਲੱਖ ਦੀ ਵੀਰਾਂ ਦਾ ਵੀ ਇਹ ਮੱਝ ਦੇ ਦਿਆਂਗੇ। ਆਹ ਦੇ
ਮਾਨ ਤਾਨ ਕਰ ਦਾਂਗੇ, ਸਵਾ ਲੱਖ ਚੋਂ ਹੀ ਮਾਨ ਤਾਨ ਕਰ ਦਾਂਗੇ ਮਹਾਰਾਜ।
ਕਰਦੇ ਆ ਜੇ ਕਰਦੇ ਆ ਜੀ ਵੀਰ, ਚਲੋ ਕੋਈ ਭੈਣ ਭਰਾ ਆਉਂਦਾ ਠੀਕ ਆ ਜੀ, ਉਹਦਾ ਮਾਣ ਕਰਦੇ ਆ ਜੇ ਜਿੰਨਾ ਵੀ ਆ। ਹਲਾਇਆ ਨਹੀਂ ਹਿਲਦੀ ਕਰਮਾਂ ਵਾਲੀ, ਠੀਕ ਆ ਜੀ, ਸ਼ਰੀਫ ਠੰਡੀ ਮਿੱਠੀ।
ਪੂਛਾਂ ਚੁੱਕੀ ਜਾਂਦੀ।
ਸੋ ਕਰੋ ਮੇਰੇ ਵੀਰ ਸੰਪਰਕ, ਠੀਕ ਆ ਜੀ। ਇਹ ਅੱਜ ਐਨੀਮਲ ਜਿਹੜੇ ਵੀਰ ਸੰਦੀਪ ਸਿੰਘ ਹੁਣਾਂ ਦੇ ਫਾਰਮ ਤੋਂ ਦਿਖਾਉਣੇ ਸੀ ਤੁਹਾਨੂੰ ਆਪਾਂ, ਟੋਟਲ ਚਾਰ ਨਗ ਨੇ, ਵੈਸੇ ਨਗ ਤਾਂ ਪੰਜ ਛੇ ਆ, ਹੋਰ ਵੀ ਪਸ਼ੂ ਹੈਗੇ ਆ, ਠੀਕ ਆ ਜੀ, ਉਹਨਾਂ ਬਾਰੇ ਵੀ ਤੁਸੀਂ ਵਿਸ਼ੇਸ਼ ਤੌਰ ਤੇ ਡਿਟੇਲ ਲੈ ਸਕਦੇ ਜੀ। ਫਿਲਹਾਲ ਜਿਹੜੀਆਂ ਅੱਜ ਮੱਝਾਂ ਸੂਈਆਂ ਸਵਾਈਆਂ ਤੁਹਾਨੂੰ ਦੋ ਦਿਖਾਤੀਆਂ ਆਪਾਂ ਤੇ ਦੋ ਹੀ ਗੱਭਣ ਆ ਇਸ ਵੀਡੀਓ ਦੇ ਵਿੱਚ। ਤੇ ਨੰਬਰ ਇੱਕ ਸੰਦੀਪ ਆਪਣੇ ਘਰ ਦੀ ਆ ਸਾਂਝੇ ਵੀਰ।
ਸੰਧੂ ਸਾਹਿਬ ਨੰਬਰ ਹੈਗਾ ਅਠਾਨਵੇਂ ਸੱਤ ਤੇਈ ਸੱਠ ਨੌ ਸਤਾਸੀ।
ਹਾਂ ਆਹ ਠੀਕ ਹੈ ਭਰਾ।
ਹਾਂਜੀ,
ਲਓ ਵੀ ਇਹ ਨੰਬਰ ਵੀਰ ਸੰਦੀਪ ਸਿੰਘ ਹੁਣਾਂ ਦੇ ਦੋਸਤੋ ਸਕਰੀਨ ਦੇ ਉੱਪਰ ਚੱਲ ਰਹੇ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਲਈ ਫਿਰਦੀ ਆ।
ਆ ਇੱਕ ਪੰਜ ਦੀ ਜਾਊਗੀ।
ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਇਹ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦਿਖਾਤੀ ਸੀ, ਤੋਹਫਾ ਚੀਜ਼ ਆ। ਬਾਕੀ ਮੇਰੇ ਭਰਾ ਸਫਾਈਆਂ ਸਫੂਈਆਂ ਚੈੱਕ ਤੁਸੀਂ ਆਪ ਕਰੋ, ਬਹੁਤ ਹੀ ਖੂਬਸੂਰਤ ਸ਼ੈ ਆ, ਠੀਕ ਆ ਜੀ।
ਵੇਖੋ ਸਫਾਈਆਂ।
ਛੋਟਾ ਸਿੰਗ, ਬਿਲਕੁਲ ਨਿੱਕਾ ਸਿੰਗ ਮੋਹਰਾ ਬਰੀਡ ਦੇ ਵਿੱਚ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਮਾਲ ਆਉਂਦਾ ਰਹਿੰਦਾ ਇਹਨਾਂ ਦੇ ਕੋਲ, ਕੋਈ ਪੰਜ ਛੇ ਨਗ ਹੁੰਦੇ ਆ ਐਵਰੀ ਟਾਈਮ। ਸੰਪਰਕ ਕਰਕੇ ਵਧੇਰੇ ਡਿਟੇਲ ਤੁਸੀਂ ਲੈ ਲਿਆ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।